ਸਿਤਾਰਿਆਂ ਨੂੰ ਸ਼ੋਹਰਤ ਤੱਕ ਪਹੁੰਚਾਉਣ ਵਾਲੇ ਖੁਦ ਗੁੰਮਨਾਮੀ 'ਚ ਰਹਿ ਜਾਂਦੇ ਨੇ। Hardy Sandhu, ਕੁਲਵਿੰਦਰ ਬਿੱਲਾ ਤੇ ਕੌਰ ਬੀ ਵਰਗੇ ਗਾਇਕਾਂ ਨੂੰ ਤਰਾਸ਼ਣ ਵਾਲੇ ਉਸਤਾਦ ਡਾਕਟਰ ਨਿਰਮਲ ਸਿੰਘ ਨਿੰਮਾ ਅੱਜ ਵੀ ਕਈ ਹੀਰੇ ਤਰਾਸ਼ ਰਹੇ ਨੇ।
ਜੁੱਤੀ ਕਸੂਰੀ ਪੈਣੀ ਨਾ ਪੂਰੀ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ।
ਕਿਵੇਂ ਸ਼ੁਰੂਆਤ ਹੁੰਦੀ ਆ Hardy Sandhu ਦੀ, ਉਹ ਤੁਹਾਡੇ ਕੋਲ ਕਿਵੇਂ ਪਹੁੰਚਦੇ ਨੇ?
Hardy Sandhu ਦਸ ਪੰਦਰਾਂ ਸਾਲ ਪਹਿਲਾਂ ਮੇਰੇ ਕੋਲੇ ਆਇਆ ਸੀ।
ਹੂੰ
ਮੈਂ ਪੰਮੀ ਬਾਈ ਜੀ ਦਾ ਰਿਆਜ਼ ਕਰਾ ਰਿਹਾ ਸੀ, ਉੱਥੇ ਉਹਨਾਂ ਦੇ ਚਾਚਾ ਨਾਲ ਆਇਆ ਸੀ।
ਹੂੰ ਉਹਨਾਂ ਨੂੰ ਮਿਊਜ਼ਿਕ ਦਾ ਸ਼ੌਂਕ ਸੀ, ਬਟ ਸ਼ੁਰੂਆਤ ਤੁਹਾਡੇ ਤੋਂ ਹੋਈ ਉਹਨਾਂ ਦੀ।
ਹਾਂਜੀ ਜੀ ਜੀ ਉਹਨਾਂ ਨੂੰ ਦੱਸਿਆ ਸੀ ਵੀ ਮੈਂ ਕ੍ਰਿਕਟ ਖੇਡਦਾ ਸੀ, ਮੇਰੇ ਗੋਡੇ ਤੇ ਸੱਟ ਵਗੈਰਾ ਲੱਗ ਗਈ, ਵੀ ਹੁਣ ਮੈਨੂੰ ਕਿਸੇ ਨੇ ਕਿਹਾ ਵੀ ਤੂੰ ਇੱਧਰਲੇ ਪਾਸੇ ਤੇਰੀ ਆਵਾਜ਼ ਵਧੀਆ, ਤੂੰ ਕੰਮ ਕਰ ਸਕਦਾ।
ਹੂੰ ਦੌਰ ਇਹ ਵੀ ਆਇਆ ਸੀ ਜਦੋਂ ਉਹ ਤੁਹਾਡੇ ਕੋਲ ਆਉਂਦੇ ਨੇ, ਬਟ I think ਤੁਹਾਡੀ ਕੁਝ ਗੱਲਾਂ ਉਹਨਾਂ ਨੂੰ ਨਹੀਂ ਚੰਗੀਆਂ ਲੱਗਦੀਆਂ ਤੇ ਉਹ ਵਾਪਸ ਚਲੇ ਜਾਂਦੇ ਨੇ।
ਫਿਰ ਦੂਜੀ ਵਾਰੀ ਫਿਰ ਮੇਰੇ ਕੋਲ ਫਿਰ ਸਤਨਾਮ ਸਾਊਂਡ ਵਾਲੇ ਇੱਥੇ ਮਸ਼ਹੂਰ ਨੇ ਸਤਨਾਮ ਭਾਜੀ, ਉਹ ਲੈ ਕੇ ਆਏ ਫਿਰ ਮੇਰੇ ਕੋਲ ਘਰੇ।
ਹੂੰ
ਘਰੇ ਮੇਰੇ ਘਰ ਪੈ ਰਿਹਾ ਸੀ, ਮਕਾਨ ਪੈ ਰਿਹਾ ਸੀ ਚੁਬਾਰਾ, ਉੱਥੇ ਮੈਂ ਘਰੋਂ ਮਾਤਾ ਕੇ ਇੱਟਾਂ ਲਿਆ ਚੱਕ ਕੇ, ਉਹ ਸ਼ੁਰੂ ਹੋ ਗਿਆ ਜੀ।
ਹੂੰ
ਮੈਂ ਕਿਹਾ ਵੀ ਇਹਨੇ ਬੰਦੇ ਨੇ ਸਿੱਖਣਾ ਹੀ ਸਿੱਖਣਾ। ਕੌਰ ਵੀ ਵੀ ਆਉਂਦੀ ਰਹੀ ਆ ਮੇਰੇ ਘਰੇ। ਹਾਂਜੀ, ਹੋਰ ਕਈਆਂ ਦੇ ਮੈਂ ਵੀ ਘਰ ਜਾਂਦਾ ਸੀ, ਹਾਲਾਤ ਇਸ ਤਰ੍ਹਾਂ ਦੇ। ਸਰਬਜੀਤ ਮੰਗਟ ਦੇ ਘਰ ਜਾ ਕੇ ਮੈਂ ਸਿਖਾਉਂਦਾ ਰਿਹਾ, ਗਿੱਧਿਆਂ ਦੀ ਰਾਣੀ ਦੇ ਨਾਂ ਨਾਲ ਮਸ਼ਹੂਰ ਹੈ।
ਜਦੋਂ ਇੱਕ ਗਾਇਕ ਬਹੁਤ ਬੁਲੰਦੀਆਂ ਤੇ ਪਹੁੰਚ ਜਾਂਦਾ ਨਾ, ਜ਼ਿਆਦਾਤਰ ਜਿਹੜੇ ਗੁਰੂ ਹੁੰਦੇ ਆ ਉਹਨਾਂ ਨੂੰ ਇੱਕ ਸ਼ਿਕਾਇਤ ਹੁੰਦੀ ਕਿ ਅੱਜ ਉਹ ਸਾਡਾ ਫੋਨ ਵੀ ਨਹੀਂ ਚੱਕਦਾ।
ਮੈਂ ਤੁਹਾਨੂੰ ਪਹਿਲਾਂ ਹੀ ਕਹਿੰਦਾ ਸੀ, ਮਾਂ ਤੂੰ ਸਟਾਰ ਬਣਨਾ ਕਿਸੇ ਨਾ ਕਿਸੇ ਦਿਨ, ਮਾਂ ਫਿਰ ਨਾ ਮੁੜ ਕੇ ਵੀ ਨਹੀਂ ਆਉਣਾ ਘਰੇ, ਐਂ ਵੀ ਕਹਤਾ।
ਉਸ ਇੰਟਰਵਿਊ 'ਚ ਹਾਰਡੀ ਨੇ ਇਹ ਵੀ ਕਿਹਾ ਕਿ ਜਦੋਂ ਉਹ ਮੁੜ ਕੇ ਤੁਹਾਡੇ ਕੋਲ ਆਉਂਦੇ ਨੇ ਤੇ ਤੁਸੀਂ ਉਹਨਾਂ ਨੂੰ ਇੱਕ ਐਸਟ੍ਰੋਲੋਜਰ ਕੋਲ ਲੈ ਕੇ ਜਾਂਦੇ ਹੋ, ਇੱਕ ਪੰਡਤ ਕੋਲ ਲੈ ਕੇ ਜਾਂਦੇ ਹੋ, ਤੇ ਜਦੋਂ ਉਹ ਕੁੰਡਲੀ ਦੇਖ ਕੇ ਕਹਿ ਦਿੰਦਾ ਕਿ ਹਾਂ ਇਹ ਸਟਾਰ ਬਣੂਗਾ, ਫਿਰ ਤੁਸੀਂ ਉਹਨੂੰ ਸਿਖਾਉਣਾ ਸ਼ੁਰੂ ਕੀਤਾ।
ਹਾਂ, ਉਹ ਕਹਿੰਦਾ ਵੀ ਕੋਈ ਤੁਹਾਨੂੰ ਜਾਣਦਾ? ਮੈਂ ਹਾਂ ਵੀ ਹੈਗੇ ਜਾਣਦੇ, ਜਾਣ ਪਛਾਣਦੇ। ਉਹ ਫਿਰ ਅਸੀਂ ਚਲੇ ਗਏ, ਉਹਨੇ ਦੱਸਿਆ ਵੀ ਤੇਰਾ ਸਿਰੇ ਹੀ ਆ ਕੰਮ, ਜਦੋਂ ਮਰਜ਼ੀ ਹੱਥ ਪਾ ਲਾ।
ਤੁਹਾਨੂੰ ਕੀ ਲੱਗਦਾ ਗਾਇਕੀ ਮਹਿੰਗੀ ਆ?
ਗਾਇਕੀ ਮਹਿੰਗੀ ਹੁੰਦੀ ਜਾਂਦੀ ਹੈ, ਜਿਹਦੀ ਕਿਸਮਤ ਵਧੀਆ ਹੋਵੇ ਉਹਦੇ ਵਾਸਤੇ ਕੋਈ ਮਹਿੰਗੀ ਨਹੀਂ, ਉਹਨੂੰ ਲੋਕੀ ਚੱਕ ਲੈਂਦੇ ਨੇ।
ਮਸ਼ੀਨਾਂ ਦੇ ਸਹਾਰੇ ਨੇ ਅੱਜ ਕੱਲ ਜਿਹੜੇ ਗਾਇਕ ਨੇ।
ਹਾਂ, ਉਹ Hardy Sandhu ਦੇ ਟਾਈਮ ਤਾਂ ਸੱਤ ਸੱਤ ਅੱਠ ਅੱਠ ਘੰਟੇ ਬੈਠਣਾ ਇੱਕ ਦਿਨ 'ਚ ਵੱਡੀ ਗੱਲ ਸੀ, ਜਿਹੜਾ ਉਹ ਨਤੀਜਾ ਹੀ ਉਹਦੀ ਮਿਹਨਤ ਦਾ ਸੀ ਸਾਰਾ। ਕੁਲਵਿੰਦਰ ਵੇਲਾ ਕੁਛ ਦਿਨ ਆਇਆ ਸੀ ਮੇਰੇ ਕੋਲ, ਕੋਈ ਪੇਪਰ ਦੇਣਾ ਸੀ ਮਾਹੀਏ ਦਾ।
ਕੌਰ ਵੀ ਹੋਣਾ ਨੂੰ। ਹੂੰ ਹੂੰ
ਕੌਰ ਵੀ ਮੇਰੇ ਘਰ ਆਉਂਦੀ ਰਹੀ ਹੈ, ਈ ਟੀ ਹੀ ਚੈਨਲ ਹੁੰਦਾ ਸੀ, ਉਹਦੇ ਤੇ ਚੱਲ ਰਿਹਾ ਸੀ ਕੰਪੀਟੀਸ਼ਨ। ਉਹ ਵੀ ਮੈਨੂੰ ਫਿਰ ਪੰਮੀ ਬਾਈ ਜੀ ਨੇ ਭੇਜਿਆ, ਕਹਿੰਦੇ ਇਹਨੂੰ ਸਿਖਾ ਦੇ ਯਾਰ।
ਪੰਮੀ ਬਾਈ ਜੀ ਨਾਲ ਤੁਹਾਡਾ ਬਹੁਤ ਮੋਹ ਆ।
ਹਾਂਜੀ, ਪੰਮੀ ਬਾਈ ਜੀ ਨੇ ਮੈਨੂੰ ਪੜ੍ਹਾਇਆ ਲਿਖਾਇਆ, ਨੌਕਰੀ ਲਾਇਆ।
ਹੂੰ
ਮੈਂ ਬੜਾ ਦਿਹਾੜੀਦਾਰ ਸੀ, ਪੰਜ ਪੰਜ ਰੁਪਏ ਮਜ਼ਦੂਰੀ ਕਰਦਾ ਸੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ The Punjabi Link ਤੇ ਮੈਂ ਹਾਂ ਅਮਨ, ਤੇ ਅੱਜ ਗੱਲਬਾਤ ਕਰਾਂਗੇ ਡਾਕਟਰ ਨਿਰਮਲ ਸਿੰਘ ਨਿੰਮਾ ਜੀ ਨਾਲ, ਜਿਨ੍ਹਾਂ ਤੋਂ ਸਿੱਖ ਕੇ, ਮਿਊਜ਼ਿਕ ਸਿੱਖ ਕੇ ਆਮ ਸਟੂਡੈਂਟ ਕਦੋਂ Superstar ਬਣ ਗਿਆ, ਉਹਦੀ ਜਰਨੀ ਬਾਰੇ ਗੱਲਾਂ ਕਰਾਂਗੇ। ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ sir।
The Punjabi Link channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੈਂ ਤੁਹਾਡਾ ਆਪਣਾ doctor Nirmal Singh Nimma, music department, Punjabi University Patiala, ਜੀ ਆਇਆਂ ਕਹਿਣਾ।
Welcome ਕਰਦਾ, ਤੁਹਾਡਾ ਸਵਾਗਤ ਕਰਦਾ।
Hardy Sandhu ਤੋਂ ਸ਼ੁਰੂ ਕਰਦੇ ਹਾਂ।
ਜੀ ਮੈਡਮ ਜੀ।
ਮੈਂ ਸ਼ੁਰੂਆਤ ਇਦਾਂ ਹੀ ਕੀਤੀ ਕਿ ਤੁਹਾਡੇ ਕੋਲੋਂ ਸਿੱਖ ਕੇ ਗਿਆ ਸਟੂਡੈਂਟ ਅੱਜ Superstar ਬਣ ਚੁੱਕਿਆ ਹੈ।
ਜੀ ਜੀ ਜੀ
ਕਿਵੇਂ ਸ਼ੁਰੂਆਤ ਹੁੰਦੀ ਆ Hardy Sandhu ਦੀ, ਉਹ ਤੁਹਾਡੇ ਕੋਲ ਕਿਵੇਂ ਪਹੁੰਚਦੇ ਨੇ?
ਜੀ ਜੀ ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦੀ ਹਾਂ, ਤੁਸੀਂ ਮੇਰੇ ਕੋਲੇ ਪਹੁੰਚੇ ਹੋ। ਮੈਂ ਬੜਾ ਭਾਗਾਂ ਵਾਲਾ ਸਮਝਦਾ ਆਪਣੇ ਆਪ ਨੂੰ। ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ। Hardy Sandhu ਦਸ ਪੰਦਰਾਂ ਸਾਲ ਪਹਿਲਾਂ ਮੇਰੇ ਕੋਲੇ ਆਇਆ ਸੀ।
ਹੂੰ
ਮੈਂ ਪਰਮਜੀਤ ਸਿੱਧੂ ਪੰਮੀ ਬਾਈ ਜੀ ਦੇ ਘਰ ਪੰਮੀ ਬਾਈ ਜੀ ਦਾ ਰਿਆਜ਼ ਕਰਾ ਰਿਹਾ ਸੀ, ਉੱਥੇ ਉਹਨਾਂ ਦੇ ਚਾਚਾ ਨਾਲ ਆਇਆ ਸੀ।
ਹੂੰ ਅੱਛਾ ਜੀ।
ਹਾਂ ਵੀ ਮੈਂ ਤੁਹਾਡੇ ਤੋਂ ਸਿੱਖਣਾ ਜੀ, ਤੁਹਾਡੇ ਬਾਰੇ ਸੁਣਿਆ ਹੈ।
ਅੱਛਾ, ਉਹਨਾਂ ਨੂੰ ਮਿਊਜ਼ਿਕ ਦਾ ਸ਼ੌਂਕ ਸੀ, ਬਟ ਸ਼ੁਰੂਆਤ ਤੁਹਾਡੇ ਤੋਂ ਹੋਈ ਉਹਨਾਂ ਦੀ।
ਹਾਂਜੀ ਜੀ ਜੀ ਉਹਨਾਂ ਨੂੰ ਦੱਸਿਆ ਸੀ ਵੀ ਮੈਂ ਕ੍ਰਿਕਟ ਖੇਡਦਾ ਸੀ, ਮੇਰੇ ਗੋਡੇ ਤੇ ਸੱਟ ਵਗੈਰਾ ਲੱਗ ਗਈ, ਵੀ ਹੁਣ ਮੈਨੂੰ ਕਿਸੇ ਨੇ ਕਿਹਾ ਵੀ ਤੂੰ ਇੱਧਰਲੇ ਪਾਸੇ ਤੇਰੀ ਆਵਾਜ਼ ਵਧੀਆ, ਤੂੰ ਕੰਮ ਕਰ ਸਕਦਾ।
ਹੂੰ ਤੁਸੀਂ ਕਿਵੇਂ ਦੇਖਿਆ, ਮਤਲਬ ਉਹਨਾਂ ਦੇ ਵਿੱਚ ਗੁਣ ਸੀਗੇ ਗਾਇਕੀ ਦੇ, ਤੁਸੀਂ ਪਰਖ ਲਏ ਸੀ ਸ਼ੁਰੂਆਤ 'ਚ?
ਹਾਂ, ਆਪਣੇ ਚਾਚਾ ਜੀ ਨਾਲ ਆਇਆ ਸੀ। ਉਹਦੀ ਜਦ ਮੈਂ ਅੱਖਾਂ 'ਚ ਦੇਖਿਆ, ਮੈਂ ਯਾਰ ਤੂੰ ਬਹੁਤ ਤਿੱਖਾ ਤੇਜ਼ ਲੱਗਦਾ।
ਹਾਂ
ਹਾਂਜੀ ਹਾਂ, ਬਹੁਤ ਤਿੱਖਾ ਤੇਜ਼ ਲੱਗਦਾ, ਬੜੇ ਸ਼ੈਤਾਨ ਜਿਹਾ ਲੱਗਦਾ, ਸਿੱਖ ਵੀ ਲਵੇਂਗਾ।
ਹਾਂਜੀ, ਉਹ ਕਹਿੰਦੇ ਸੀ ਮੈਨੂੰ ਕਿਹਾ ਵੀ ਭੂਰੀਆਂ ਅੱਖਾਂ ਤੇਰੀਆਂ।
ਉਸ ਤਾਂ ਹਿਸਾਬ ਨਾਲ ਮੈਂ ਫਿਰ ਉਹਦੇ ਨਾਲ ਗੱਲ ਕਰ ਲਈ, ਫਿਰ ਉਹਨੂੰ ਪਰਖਿਆ।
ਹੂੰ ਹੂੰ
ਘਰੇ ਮੇਰੇ ਘਰ ਪੈ ਰਿਹਾ ਸੀ, ਮਕਾਨ ਪੈ ਰਿਹਾ ਸੀ ਚੁਬਾਰਾ, ਉੱਥੇ ਮੈਂ ਘਰੋਂ ਮੈਂ ਕਾਕੇ ਇੱਟਾਂ ਲਿਆ ਚੱਕ ਕੇ, ਉਹ ਸ਼ੁਰੂ ਹੋ ਗਿਆ ਜੀ।
ਹੂੰ
ਮੈਂ ਕਿਹਾ ਵੀ ਇਹਨੇ ਬੰਦੇ ਨੇ ਸਿੱਖਣਾ ਹੀ ਸਿੱਖਣਾ।
ਹੂੰ
ਹਾਂਜੀ, ਫਿਰ ਮੈਨੂੰ ਲੱਗਿਆ, ਮੈਂ ਇੱਕ ਦੋ ਚੀਜ਼ਾਂ 'ਚ ਪਰਖਿਆ ਉਹਨੂੰ, ਮੈਂ ਵੀ ਸਿੱਖਣੇ ਵਾਲਾ ਬੱਚਾ, ਇਹਨੂੰ ਸਿਖਾਉਣਾ।
ਹੂੰ
ਫਿਰ ਮੈਂ ਉਹਨੂੰ ਉਹ ਮਿਹਨਤ ਕਰਾਈ ਜੀ, ਇੱਕ ਦਿਨ ਦੇ ਵਿੱਚ ਸੱਤ ਸੱਤ ਅੱਠ ਅੱਠ ਘੰਟੇ ਉਹਨੂੰ ਰਿਆਜ਼ ਕਰਾਇਆ।
ਹੂੰ
ਬੜਾ ਵਧੀਆ ਬੱਚਾ, ਬਹੁਤ ਸੇਵਾ ਬਹੁਤ ਕਰਦਾ ਸੀ ਮੇਰੀ, ਜੋ ਵੀ ਉਹਨੂੰ ਕਹਿ ਦੇਣਾ ਉਹਨੇ ਕਰ ਦੇਣਾ। ਇੱਕ ਵਾਰੀ ਮੇਰੇ ਕੋਲ ਕੋਈ ਪੈਸਾ ਨਹੀਂ ਸੀ, ਬਾਬਾ ਹੈਦਰ ਸ਼ੇਖ ਦੇ ਜਾਣਾ ਸੀ ਮਲੇਰਕੋਟਲੇ। ਮੈਂ ਕਿਹਾ ਯਾਰ ਮੇਰਾ ਮੱਥਾ ਹੀ ਟਿਕਾ ਲਿਆ, ਉਹ ਫਿਰ ਝੱਟ ਗੱਡੀ ਕੱਢ ਲਿਆ। ਮੈਂ ਕਿਹਾ ਯਾਰ ਇਹ ਬੰਦੇ ਨੂੰ ਦਿਲੋਂ ਸਿਖਾਉਣਾ।
ਹੂੰ
ਫਿਰ ਉਸ ਹਿਸਾਬ ਨਾਲ ਮੈਂ ਉਹਦੀ ਬਹੁਤ ਮਿਹਨਤ ਕਰਵਾਈ, ਤਿੰਨ ਤਿੰਨ ਟਾਈਮ, ਸਵੇਰੇ ਵੀ, ਦੁਪਹਿਰੇ ਵੀ, ਸ਼ਾਮੀ ਵੀ।
ਹੂੰ
ਫਿਰ ਉਹ ਆਪਣੀ ਮਿਹਨਤ ਕਰਕੇ ਬਹੁਤ ਅੱਗੇ ਆ ਗਿਆ। ਹੁਣ ਅੱਜ ਕੱਲ੍ਹ ਬੁਲੰਦੀਆਂ ਤੇ ਆ, ਬਹੁਤ ਵੱਡਾ ਨਾਮ ਆ ਉਹਦਾ।
ਹੂੰ ਤੇ ਇੱਕ ਦੌਰ ਇਹ ਵੀ ਆਇਆ ਸੀ ਜਦੋਂ ਉਹ ਤੁਹਾਡੇ ਕੋਲ ਆਉਂਦੇ ਨੇ, ਬਟ I think ਤੁਹਾਡੀ ਕੁਝ ਗੱਲਾਂ ਉਹਨਾਂ ਨੂੰ ਨਹੀਂ ਚੰਗੀਆਂ ਲੱਗਦੀਆਂ ਤੇ ਉਹ ਵਾਪਸ ਚਲੇ ਜਾਂਦੇ ਨੇ ਕਿ ਮੈਂ ਨਹੀਂ ਇਹਨਾਂ ਤੋਂ ਸਿੱਖਣਾ।
ਹਾਂਜੀ ਹਾਂ ਹਾਂਜੀ, ਬਸ ਇੱਕ ਵਾਰੀ ਘੋਰ ਕੱਪ ਕਰਤੀ ਸੀ ਥੋੜ੍ਹਾ ਜਿਹਾ, ਉਹ ਪਰਖਣਾ ਹੁੰਦਾ ਚੇਲੇ ਨੂੰ ਵੀ ਕਿੱਦਾਂ ਦਾ ਇਹ ਸਿੱਖਣ ਵਾਲਾ ਵੀ ਹੈ ਨਾ, ਉਹੀ ਗੱਲ ਆ ਜਾਂਦੀ ਹੈ।
ਉਹ ਕੀ ਗੱਲ ਸੀ? ਅੱਛਾ ਜੀ। ਹੂੰ ਠੀਕ ਹੈ।
ਫਿਰ ਉਹ ਉਹਨੇ ਕਿਹਾ ਹੁਣ ਆਪਣੇ ਚਾਚੇ ਨੂੰ ਵੀ ਮੈਂ ਨਹੀਂ ਸਿੱਖਣਾ। ਫਿਰ ਦੂਜੀ ਵਾਰੀ ਫਿਰ ਮੇਰੇ ਕੋਲ ਫਿਰ ਸਤਨਾਮ ਸਾਊਂਡ ਵਾਲੇ ਇੱਥੇ ਮਸ਼ਹੂਰ ਨੇ ਸਤਨਾਮ ਭਾਜੀ, ਉਹ ਲੈ ਕੇ ਆਏ ਫਿਰ ਮੇਰੇ ਕੋਲ ਘਰੇ।
ਹੂੰ
ਕਹਿੰਦੇ ਵੀ ਮੇਰਾ ਤੁਹਾਡਾ ਸ਼ਾਗਿਰਦ ਬਣਾਉਣਾ, ਵੀ ਸਿਖਾਉਣਾ ਇਹਨੂੰ। ਮੈਂ ਠੀਕ ਹੈ ਜੀ, ਕੋਈ ਗੱਲ ਨਹੀਂ।
ਹੂੰ ਅੱਛਾ ਜੀ।
ਹਾਂਜੀ ਹਾਂਜੀ, ਉਹ ਤਾਂ ਗੁਰੂ ਪਰਖਦੇ ਹੁੰਦੇ ਨੇ ਗੱਲਾਂ ਕਹਿ ਕੇ
ਇੰਟਰਵਿਊ ਦੇ ਵਿੱਚ ਉਹਨਾਂ ਨੇ ਤੁਹਾਡਾ ਨਾਮ ਲਿਆ, ਉਹਦੇ ਬਾਰੇ ਤੁਹਾਨੂੰ ਪਤਾ ਸੀ?
ਜੀ। ਮੈਨੂੰ ਕਿਸੇ ਬੱਚੇ ਨੇ ਦੱਸਿਆ ਤਾਂ ਹੈ ਸੀ, ਮੇਰੇ ਸਟੂਡੈਂਟ ਨੇ ਉਰੇ ਜਿਹੜੇ ਪੜ੍ਹਦੇ ਆ, ਵੀ ਤੁਹਾਡਾ ਨਾਂ ਲਿਆ ਕਿਸੇ ਨੇ।
ਹੂੰ
ਹਾਂਜੀ, ਕਿਸੇ ਚੈਨਲ ਤੇ ਕਿਤੇ ਨਾਂ ਲਿਆ ਸੀ ਤੁਹਾਡਾ ਵੀ Hardy Sandhu ਤੁਹਾਡੇ ਤੋਂ। ਮੈਂ ਮੇਰੇ ਕੋਲ ਹੀ ਆਉਂਦਾ ਸੀ ਘਰ ਮੇਰੇ।
ਹਾਂਜੀ, ਉਹਨਾਂ ਨੇ ਸਾਰਾ ਆਪਣਾ ਕ੍ਰੈਡਿਟ, ਉਹਨਾਂ ਦੇ ਸਿੰਗਰ ਬਣਨ ਦਾ ਕ੍ਰੈਡਿਟ ਉਹਨਾਂ ਨੇ ਤੁਹਾਨੂੰ ਦਿੱਤਾ ਕਿ ਤੁਹਾਡੇ ਕੋਲੋਂ ਸਿੱਖ ਕੇ ਉਹਨਾਂ ਨੇ ਅੱਜ ਉਹ ਇੱਥੇ ਪਹੁੰਚੇ ਨੇ।
ਹਾਂ ਨਹੀਂ, ਬਿਲਕੁਲ ਉਹ ਪਹਿਲਾ ਬੰਦਾ ਜਿਹਨੂੰ ਮੈਂ ਦਿਲੋਂ ਰਿਆਜ਼ ਕਰਾਇਆ। ਆਉਂਦੇ ਤਾਂ ਹੋਰ ਵੀ ਬਹੁਤ ਸੀ, ਕੌਰ ਵੀ ਵੀ ਆਉਂਦੀ ਰਹੀ ਆ ਮੇਰੇ ਘਰੇ।
ਹੂੰ ਅੱਛਾ ਜੀ।
ਹਾਂਜੀ, ਹੋਰ ਕਈਆਂ ਦੇ ਮੈਂ ਵੀ ਘਰ ਜਾਂਦਾ ਸੀ, ਹਾਲਾਤ ਇਸ ਤਰ੍ਹਾਂ ਦੇ। ਸਰਬਜੀਤ ਮੰਗਟ ਦੇ ਘਰ ਜਾ ਕੇ ਮੈਂ ਸਿਖਾਉਂਦਾ ਰਿਹਾ, ਗਿੱਧਿਆਂ ਦੀ ਰਾਣੀ ਦੇ ਨਾਂ ਨਾਲ ਮਸ਼ਹੂਰ ਹੈ।
ਹੋਰ ਬਹੁਤ ਸਟੂਡੈਂਟਸ ਦਾ ਰਿਆਜ਼ ਕਰਾਇਆ ਜਿਹੜੇ ਚੰਗਾ ਨਾਂ ਕਮਾ ਰਹੇ ਨੇ।
ਹੂੰ ਕਿਵੇਂ ਦਾ ਮਹਿਸੂਸ ਹੂੰ
ਹਾਂਜੀ, ਕੋਈ ਮਾਹੀਏ ਦਾ ਪੇਪਰ ਦੇਣਾ ਸੀਗਾ ਕੋਈ, ਕੁਲਵਿੰਦਰ ਬਿੱਲਾ ਜੀ ਨੇ ਮਾਹੀਏ ਦਾ ਪੇਪਰ ਦੇਣਾ ਸੀ, ਫਿਰ ਉਹਨੂੰ ਦਸ ਬਾਰਾਂ ਮਾਹੀਏ ਸਿਖਾਏ ਮੈਂ, ਉਹ ਵੀ ਮੇਰੇ ਘਰ ਆਇਆ ਕਾਫੀ ਵਾਰੀ।
ਓਕੇ।
ਹਾਂਜੀ, ਇਸ ਤਰ੍ਹਾਂ ਚੱਲਦਾ ਰਿਹਾ ਦੌਰ।
ਹੂੰ ਕਿਵੇਂ ਦਾ ਮਹਿਸੂਸ ਕੀਤਾ ਜਦੋਂ ਜਦੋਂ ਇੱਕ ਗਾਇਕ ਬਹੁਤ ਬੁਲੰਦੀਆਂ ਤੇ ਪਹੁੰਚ ਜਾਂਦਾ ਨਾ, ਜ਼ਿਆਦਾਤਰ ਜਿਹੜੇ ਗੁਰੂ ਹੁੰਦੇ ਆ ਉਹਨਾਂ ਨੂੰ ਇੱਕ ਸ਼ਿਕਾਇਤ ਹੁੰਦੀ ਕਿ ਅੱਜ ਉਹ ਸਾਡਾ ਫੋਨ ਵੀ ਨਹੀਂ ਚੱਕਦਾ ਜਾਂ ਅੱਜ ਵੀ ਸਾਡਾ ਜ਼ਿਕਰ ਵੀ ਨਹੀਂ ਕਰਦਾ, ਬਟ ਉਹਨਾਂ ਨੇ ਇੱਕ ਵੱਡੇ ਪਲੇਟਫਾਰਮ ਤੇ ਜਾ ਕੇ ਜਦੋਂ ਤੁਹਾਡਾ ਜ਼ਿਕਰ ਕੀਤਾ ਤੇ ਜਦੋਂ ਤੁਹਾਡੇ ਤੱਕ ਇਹ ਖਬਰ ਪਹੁੰਚੀ ਤੇ ਕਿਵੇਂ ਦਾ ਮਹਿਸੂਸ ਕੀਤਾ ਤੁਸੀਂ?
ਜੀ ਜੀ, ਬਹੁਤ ਅੱਛਾ ਲੱਗਿਆ ਜੀ, ਬਹੁਤ ਅੱਛਾ ਲੱਗਿਆ।
ਹੂੰ
ਮੈਂ ਤੁਹਾਨੂੰ ਪਹਿਲਾਂ ਹੀ ਕਹਿੰਦਾ ਸੀ, ਮਾਂ ਤੂੰ ਸਟਾਰ ਬਣਨਾ ਕਿਸੇ ਨਾ ਕਿਸੇ ਦਿਨ, ਮਾਂ ਫਿਰ ਨਾਲ ਮੁੜ ਕੇ ਵੀ ਨਹੀਂ ਆਉਣਾ ਘਰੇ, ਐਂ ਵੀ ਕਹਤਾ ਸੀ।
ਅੱਛਾ ਜੀ। ਅੱਛਾ ਜੀ।
ਹਾਂਜੀ, ਜਦੋਂ ਆਉਂਦਾ ਫੋਨ ਸੁਣ ਲੈਂਦਾ, ਜਦੋਂ ਕੋਈ ਪੁੱਛਦਾ, ਕੋਈ ਰਾਗ ਰੰਗ ਦੀ ਗੱਲ ਹੁੰਦੀ ਹੈ ਕਰ ਲਈਦੀ ਹੈ, ਹੈ ਨਾ, ਦੁੱਖ ਸੁੱਖ ਪੁੱਛ ਲਈਦਾ।
ਹੂੰ ਜੋਤਿਸ਼ ਵਿੱਦਿਆ 'ਚ ਕਿੰਨਾ ਕੁ ਬਿਲੀਵ ਕਰਦੇ ਹੋ?
ਕਾਫੀ ਵਿਸ਼ਵਾਸ ਕਰਦਾ ਜੀ ਮੈਂ।
ਉਸ ਇੰਟਰਵਿਊ 'ਚ ਹਾਰਡੀ ਨੇ ਇਹ ਵੀ ਕਿਹਾ ਕਿ ਜਦੋਂ ਉਹ ਮੁੜ ਕੇ ਤੁਹਾਡੇ ਕੋਲ ਆਉਂਦੇ ਨੇ ਤੇ ਤੁਸੀਂ ਉਹਨਾਂ ਨੂੰ ਇੱਕ ਐਸਟ੍ਰੋਲੋਜਰ ਕੋਲ ਲੈ ਕੇ ਜਾਂਦੇ ਹੋ, ਇੱਕ ਪੰਡਤ ਕੋਲ ਲੈ ਕੇ ਜਾਂਦੇ ਹੋ, ਤੇ ਜਦੋਂ ਉਹ ਕੁੰਡਲੀ ਦੇਖ ਕੇ ਕਹਿ ਦਿੰਦਾ ਕਿ ਹਾਂ ਇਹ ਸਟਾਰ ਬਣੂਗਾ, ਫਿਰ ਤੁਸੀਂ ਉਹਨੂੰ ਸਿਖਾਉਣਾ ਸ਼ੁਰੂ ਕੀਤਾ।
ਜੀ ਹਾਂ ਜੀ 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 ਹਾਂ, ਸੁਨਾਮ ਲੈ ਗਏ ਸੀ, ਸੁਨਾਮ।
ਹੂੰ ਇਹ ਕਿਵੇਂ ਸੀ?
ਉਹ ਕਹਿੰਦਾ ਵੀ ਕੋਈ ਤੁਹਾਨੂੰ ਜਾਣਦਾ? ਮੈਂ ਹਾਂ ਵੀ ਹੈਗੇ ਜਾਣਦੇ, ਜਾਣ ਪਛਾਣਦੇ। ਉਹ ਫਿਰ ਅਸੀਂ ਚਲੇ ਗਏ, ਉਹਨੇ ਦੱਸਿਆ ਵੀ ਤੇਰਾ ਸਿਰੇ ਹੀ ਆ ਕੰਮ, ਜਦੋਂ ਮਰਜ਼ੀ ਹੱਥ ਪਾ ਲਓ। ਤੇ ਪਤਾ ਲੱਗ ਜਾਂਦਾ ਬੱਚੇ ਦੇ ਚਾਲ ਚੱਲਣ ਤੋਂ।
ਹੂੰ
ਹੁਣ ਮੇਰਾ ਆਪਣਾ ਛੋਟਾ ਜਿਹਾ ਬੇਟਾ ਹੈ, ਉਹਦੇ ਚਾਲ ਚੱਲਣ ਤੋਂ ਪਤਾ ਲੱਗ ਗਿਆ ਵੀ ਵਧੀਆ ਸਿੰਗਰ ਬਣੇਗਾ।
ਹੂੰ
ਹਾਂਜੀ, ਛੇ ਸੱਤ ਸਾਲ ਦਾ। ਆਦਤਾਂ, ਕੰਮ, ਚਿਹਰਾ, ਅੱਜ ਕੱਲ੍ਹ ਸਾਰਾ ਕੁਝ ਦੇਖਣਾ ਪੈਂਦਾ ਹੈ ਨਾ।
ਹੂੰ
ਲੁੱਕ ਵੀ ਅੱਜ ਕੱਲ੍ਹ ਬਹੁਤ ਮਾਇਨੇ ਰੱਖਦੀ ਹੈ ਸੰਗੀਤ ਦੇ ਵਿੱਚ, ਗਾਇਕੀ ਦੇ ਵਿੱਚ, ਪਰਫਾਰਮੈਂਸ ਦੇ ਵਿੱਚ ਬਹੁਤ ਜ਼ਰੂਰੀ ਹੈ।
ਹੂੰ ਇਹਦੇ ਵਿੱਚ ਇੱਕ ਹੋਰ ਸਵਾਲ ਉੱਠਦਾ, ਜੇ ਬਾਈ ਚਾਂਸ ਜਿੱਦਾਂ ਤੁਸੀਂ ਕਹਿੰਦੇ ਹੋ ਕਿ ਉਹ ਉਹਨਾਂ ਦੇ ਚਾਲ ਚੱਲਣ ਤੋਂ ਪਤਾ ਲੱਗ ਗਿਆ ਤੁਹਾਨੂੰ, ਹਨਾ, ਬਟ ਫਿਰ ਵੀ ਤੁਸੀਂ ਐਸਟ੍ਰੋਲੋਜਰ ਕੋਲ ਲੈ ਕੇ ਜਦੋਂ ਜਾਂਦੇ ਹੋ, ਜੇ ਬਾਈ ਚਾਂਸ ਉਹਨਾਂ ਦੀ ਜਿਹੜੀ ਕੁੰਡਲੀ ਆ ਉਹਦੇ ਵਿੱਚ ਸਟਾਰਸ ਵੀਕ ਹੁੰਦੇ, ਫਿਰ ਤੁਸੀਂ ਕੀ ਉਹਨਾਂ ਨੂੰ ਸਿਖਾਉਂਦੇ ਜਾਂ ਨਹੀਂ ਸਿਖਾਉਂਦੇ?
ਜੀ ਜੀ
ਇਦਾਂ ਦਾ ਕੁਝ ਹੁੰਦਾ?
ਨਹੀਂ, ਮੈਂ ਤਾਂ ਸਿਖਾਣਾ ਹੀ ਸੀ, ਮੇਰਾ ਕੰਮ। ਮੈਨੂੰ ਫੀਸ ਦਿੰਦਾ ਸੀ ਉਹ ਉਸ ਟਾਈਮ ਪੰਜ ਹਜ਼ਾਰ ਰੁਪਏ ਮਹੀਨਾ ਦਿੰਦਾ ਸੀ।
ਹੂੰ ਅੱਛਾ ਜੀ।
ਹਾਂਜੀ ਹਾਂਜੀ, ਉਹਨੇ ਬਚਾਓ ਫ੍ਰੀ ਨਹੀਂ ਸਿੱਖਿਆ, ਉਹਨੇ ਪੈਸੇ ਦੇ ਕੇ ਸਿੱਖਿਆ ਮੇਰੇ ਕੋਲ।
ਹੂੰ
ਹੋਰ ਵੀ ਮੈਂ ਉਹਨੂੰ ਦੋ ਤਿੰਨ ਜਗ੍ਹਾ ਲਗਿਆ, ਉੱਥੇ ਬਾਬਾ ਹੈਦਰ ਸ਼ੇਖ ਦੇ ਵੀ ਕਿਹਾ, ਮੈਂ ਯਾਰ ਬਹੁਤ ਵੱਡਾ ਪੀਰ ਹੈ, ਵੀ ਤੂੰ ਵੀ ਕੁਛ ਸੁੱਖ ਲੈ ਚਾਦਰ ਵਗੈਰਾ।
ਹੂੰ
ਫਿਰ ਉਹਨੇ ਚਾਦਰ ਸੁੱਖੀ, ਫਿਰ ਉਹ ਚੜਾ ਕੇ ਆਇਆ।
ਅੱਛਾ ਜੀ।
ਹਾਂਜੀ, ਸਟਾਰ ਬਣਨ ਤੋਂ ਬਾਅਦ ਵਿਸ਼ਵਾਸ ਹੈਗਾ ਉਹਦਾ।
ਮਤਲਬ ਹਾਰਡੀ ਦਾ ਵੀ ਵਿਸ਼ਵਾਸ ਹੈ।
ਹਾਂਜੀ
ਹੂੰ ਇਹਨਾਂ ਤੋਂ ਇਲਾਵਾ ਤੁਸੀਂ ਕਹਿੰਦੇ ਹੋ ਕੁਲਵਿੰਦਰ ਬਿੱਲਾ ਉਹਨਾਂ ਨੂੰ ਵੀ ਤੁਸੀਂ ਸਿਖਾਇਆ, ਹਾਂ, ਕੌਰਬੀ ਉਹਨਾਂ ਨੂੰ।
ਹਾਂ, ਕੁਲਵਿੰਦਰ ਵੇਲਾ ਕੁਛ ਦਿਨ ਆਇਆ ਸੀ ਮੇਰੇ ਕੋਲ, ਕੋਈ ਪੇਪਰ ਦੇਣਾ ਸੀ ਮਾਹੀਏ ਦਾ।
ਹੂੰ ਹੂੰ ਅੱਛਾ ਜੀ।
ਕੌਰ ਵੀ ਮੇਰੇ ਘਰ ਆਂਦੀ ਰਹੀ ਹੈ ਜੀ।
ਉਹ ਕਿੰਨੀ ਕੁ ਦੇਰ ਸਿੱਖਿਆ ਤੁਹਾਡੇ ਕੋਲੋਂ?
ਹਾਂ, ਕੌਰ ਵੀ, ਕੌਰ ਵੀ ਕਾਫੀ ਦੇਰ ਆਂਦੀ ਰਹੀ ਹੈ। ਕੋਈ ਚੈਨਲ ਤੇ ਉਹਨਾਂ ਚੱਲ ਰਿਹਾ ਸੀ, ਈ ਟੀ ਹੀ ਚੈਨਲ ਹੁੰਦਾ ਸੀ, ਉਹਦੇ ਤੇ ਚੱਲ ਰਿਹਾ ਸੀ ਕੰਪੀਟੀਸ਼ਨ।
ਹੂੰ
ਉਹ ਵੀ ਮੈਨੂੰ ਫਿਰ ਪੰਮੀ ਬਾਈ ਜੀ ਨੇ ਭੇਜਿਆ, ਕਹਿੰਦੇ ਇਹਨੂੰ ਸਿਖਾ ਦੇ ਯਾਰ ਲੜਕੀ ਨੂੰ।
ਹੂੰ
ਤੇ ਮੈਂ ਕਾਫੀ ਮਿਹਨਤ ਕਰਾਈ ਉਹਦੀ।
ਅੱਛਾ ਜੀ।
ਹਾਂਜੀ
ਤੇ ਹੁਣ ਦੇ ਸਟੂਡੈਂਟਸ ਵਿੱਚ ਤੁਸੀਂ ਕੀ ਦੇਖਦੇ ਹੋ, ਲਾਈਕ ਉਹਨਾਂ 'ਚ ਪੇਸ਼ੈਂਸ ਹੈਗੇ? ਜਿਵੇਂ ਤੁਸੀਂ ਕਹਿੰਦੇ ਹੋ ਛੇ ਛੇ ਸੱਤ ਸੱਤ ਘੰਟੇ ਤੁਸੀਂ ਰਿਆਜ਼ ਕਰਵਾਇਆ ਹਾਰਡੀ ਨੂੰ, ਜਾਂ ਤੁਸੀਂ ਬਹੁਤ ਸਾਰੇ ਅਜਿਹੇ ਪੁਰਾਣੇ ਗਾਇਕ ਹੋਣਗੇ ਜਿਹੜੇ ਇੰਨਾ ਇੰਨਾ ਰਿਆਜ਼ ਕਰਦੇ ਹੋਣਗੇ, ਤੇ ਹੁਣ ਤੁਸੀਂ ਜਿਹਦਾ ਆਪਾਂ ਤੁਹਾਡੇ ਸਟੂਡੈਂਟਸ ਨੂੰ ਦੇਖ ਕੇ ਵੀ ਹਟੇ ਆ, ਬਹੁਤ ਸੋਹਣਾ ਗਾਉਂਦੇ ਨੇ, ਤੇ ਹੁਣ ਦੇ ਸਟੂਡੈਂਟਸ ਵਿੱਚ ਉਹਨਾਂ ਪੇਸ਼ੈਂਸ ਹੈਗਾ, ਉਹਨਾਂ ਰਿਆਜ਼ ਕਰਦੇ ਨੇ?
ਜੀ, ਬਹੁਤ ਬਹੁਤ ਫਰਕ ਹੈ ਜੀ। ਪੰਮੀ ਬਾਈ ਜੀ ਦਾ ਬਹੁਤ ਰਿਆਜ਼ ਕਰਾਇਆ ਮੈਂ, ਅਸੀਂ ਤਿੰਨ ਤਿੰਨ ਚਾਰ ਚਾਰ ਘੰਟੇ ਬੈਠੇ ਰਹਿੰਦੇ ਸੀ।
ਹੂੰ ਅੱਛਾ ਜੀ।
ਹਾਂਜੀ, ਸਿੱਖਣਾ ਉਹਨਾਂ ਦੇ ਸਿੱਖਣ ਦੀ ਲਗਨ ਹੁੰਦੀ ਆ ਬੰਦੇ 'ਚ, ਜਿਹਦੇ 'ਚ ਲਗਨ ਆ ਉਹ ਬੰਦਾ ਬੈਠਾ ਰਹਿੰਦਾ।
ਹੂੰ
ਅੱਗੇ ਲੰਘ ਜਾਂਦਾ। ਇਹ ਸਾਧਨਾ ਵਾਲਾ ਸਬਜੈਕਟ ਹੈ।
ਹੂੰ
ਕਰਤ ਕਰਤ ਹੋਤ ਅਭਿਆਸ, ਜਿੰਨਾ ਅਸੀਂ ਅਭਿਆਸ ਕਰਾਂਗੇ ਸੰਗੀਤ ਦਾ ਓਨਾ ਅੱਗੇ। ਤੋ Hardy Sandhu ਦੇ ਟਾਈਮ ਤਾਂ ਸੱਤ ਸੱਤ ਅੱਠ ਅੱਠ ਘੰਟੇ ਬੈਠਣਾ ਇੱਕ ਦਿਨ 'ਚ ਵੱਡੀ ਗੱਲ ਸੀ। ਉਹ ਜਿਹੜਾ ਉਹ ਨਤੀਜਾ ਹੀ ਉਹਦੀ ਮਿਹਨਤ ਦਾ ਸੀ ਸਾਰਾ।
ਹੂੰ
ਬਾਕੀ ਪਹਿਲੀ ਵਾਰੀ ਤਾਂ ਪੈਸੇ ਲਾ ਕੇ ਆਉਣਾ ਪੈਂਦਾ ਹੀ ਹੈ ਜੀ, ਹੈ ਨਾ ਜੀ।
ਬਿਲਕੁਲ।
ਹਾਂਜੀ,
ਤੁਹਾਨੂੰ ਕੀ ਲੱਗਦਾ, ਗਾਇਕੀ ਮਹਿੰਗੀ ਆ?
ਗਾਇਕੀ ਮਹਿੰਗੀ ਹੁੰਦੀ ਜਾਂਦੀ ਹੈ, ਜਿਹਦੀ ਕਿਸਮਤ ਵਧੀਆ ਹੋਵੇ ਉਹਦੇ ਵਾਸਤੇ ਕੋਈ ਮਹਿੰਗੀ ਨਹੀਂ, ਉਹਨੂੰ ਲੋਕੀ ਚੱਕ ਲੈਂਦੇ ਨੇ, ਰਾਤੋਂ ਰਾਤ ਸਟਾਰ ਬਣਾ ਦਿੰਦੇ ਨੇ।
ਹੂੰ
ਇਹ ਕਰਮਾਂ ਤੇ ਵੀ ਖੜਾ ਕੰਮ ਨਾ, ਤੁਸੀਂ ਕਿਹੋ ਜਿਹਾ ਕਰਮ ਕਰਿਆ ਪਿਛਲੇ ਜਨਮ 'ਚ, ਉਹ ਵੀ ਹੈ।
ਤੇ ਹੂੰ ਤੇ ਅੱਜ ਦੇ ਟਾਈਮ 'ਚ ਟੈਲੈਂਟ ਕਿੰਨਾ ਕੁ ਦੇਖਦੇ ਹੋ? ਲਾਈਕ ਮਤਲਬ ਆਪਾਂ ਗਾਇਕੀ ਮਹਿੰਗੀ ਵੀ ਕਹਿ ਦਿੰਦੇ ਆ, ਵਿੱਚ ਗੱਲ ਇਹ ਵੀ ਹੁੰਦੀ ਆ ਕਿ ਮਸ਼ੀਨਾਂ ਦੇ ਸਹਾਰੇ ਨੇ ਅੱਜ ਕੱਲ ਜਿਹੜੇ ਗਾਇਕ ਨੇ।
ਹਾਂ, ਲੋਕੀ ਸਾਧਨਾ ਕਰ ਤੋਂ ਘੱਟ ਗਏ। ਜਿਹੜੀ ਸਾਧਨਾ ਨਾ, ਸਾਧਨਾ ਕਰਨੀ ਬਹੁਤ ਜ਼ਰੂਰੀ ਹੈ ਇੱਕ ਗਾਇਕ ਵਾਸਤੇ।
ਹੂੰ
ਸਵੇਰੇ ਉੱਠ ਕੇ ਘੰਟਾ ਦੋ ਘੰਟੇ ਸੁਰਾਂ ਨੂੰ ਅਲਾਪਣਾ, ਰਾਗ ਨੂੰ ਟਾਈਮ ਦੇ ਰਾਗ ਨੂੰ ਅਲਾਪਣਾ, ਦੁਪਹਿਰੇ ਦੇ ਰਾਗ ਨੂੰ ਅਲਾਪਣਾ, ਸ਼ਾਮ ਦੇ ਰਾਗ ਨੂੰ ਅਲਾਪਣਾ, ਉਹ ਬਹੁਤ ਜ਼ਰੂਰੀ ਹੈ।
ਹੂੰ
ਇਹ ਸਾਡੇ ਵਾਲਾਂ ਵਰਗੀਆਂ ਸ਼ਰੂਤੀਆਂ ਹੁੰਦੀਆਂ ਜਿਹੜੀਆਂ ਸਾਡੇ ਸੁਰਾਂ ਦੇ ਵਿੱਚ ਹੈ।
ਹੂੰ
ਜੇ ਅਸੀਂ ਨਹੀਂ ਰਿਆਜ਼ ਕਰਦੇ, ਉਹ ਇੱਕ ਅਗਲੇ ਸੁਰ ਤੋਂ ਅਗਲਾ ਸੁਰ ਲੱਗ ਜਾਂਦਾ ਹੈ। ਉਹ ਜਿਹੜਾ ਸਿੱਖਿਆ ਉਹਨੂੰ ਵੀ ਪਤਾ ਲੱਗਦਾ। ਸਰੋਤਾ ਸਰੋਤੇ ਦਾ ਮਨ ਕੌੜਾ ਕੌੜਾ ਜਿਹਾ ਹੋਣ ਲੱਗ ਜਾਂਦਾ ਵੀ ਸਵਾਦ ਜਿਹਾ ਨਹੀਂ ਆ ਰਿਹਾ, ਕੁਛ ਮਜ਼ਾ ਜਿਹਾ ਨਹੀਂ ਆ ਰਿਹਾ, ਖਿੱਚ ਜਿਹੀ ਨਹੀਂ ਆ ਰਹੀ।
ਹੂੰ
ਉਹ ਖਿੱਚੋ ਉਹਦਾ ਦੱਸਣ ਦਾ ਕਾਰਨ ਹੈ। ਉਹ ਹੁੰਦੀ ਆ ਸੁਰ ਦਾ ਚੜ੍ਹ ਜਾਣਾ, ਉਤਰ ਜਾਣਾ, ਸ਼ਰੂਤੀਆਂ 'ਚ ਗਲਾ ਆ ਜਾਣਾ। ਬੰਦੇ ਦੇ ਭਾਦਾ ਗਾ ਰਿਹਾ ਪਰ ਉਹਦੀ ਮੈਚਿੰਗ ਨਹੀਂ ਹੋ ਰਹੀ ਸੁਰਾਂ ਨਾਲ, ਤੇ ਸਰੋਤੇ ਨੂੰ ਆਨੰਦ ਨਹੀਂ ਆਏਗਾ।
ਬਿਲਕੁਲ।
ਇਸ ਕਰਕੇ ਸੰਗੀਤ ਸਿੱਖਣਾ ਪੈਂਦਾ।
ਹਾਰਡੀ ਨਾਲ ਜੁੜਿਆ ਕੋਈ ਕਿੱਸਾ ਜਿਹੜਾ ਤੁਹਾਨੂੰ ਹਮੇਸ਼ਾ ਯਾਦ ਰਹਿੰਦਾ?
ਹਾਂ, ਉਹਦੇ ਚਾਚਾ ਜੀ ਲੈ ਕੇ ਆਏ ਸੀ ਤੇ ਸਤਨਾਮ ਸਾਊਂਡ ਵਾਲੇ, ਹਾਂ, ਪੁੱਛਦੇ ਰਹਿੰਦੇ ਸੀ ਵੀ ਮਿਲਦਾ ਆ ਕੇ।
ਹੂੰ
ਮਾਂ ਹਾਂ, ਕਦੀ ਕਦੀ ਮਿਲ ਜਾਂਦੇ ਨੇ।
ਹੁਣ ਮਿਲਦੇ ਨੇ?
ਹਾਂ, ਕਦੀ ਕਦਾਈ ਮਿਲ ਜਾਂਦੇ। ਪਿੱਛੇ ਗੋਆ ਮਿਲੇ ਸੀ, ਗੋਆ ਮੈਂ ਪੰਮੀ ਬਾਈ ਜੀ ਨਾਲ ਗਿਆ ਸੀ, ਉਹਨਾਂ ਦਾ ਆਪਣਾ ਸ਼ੋਅ ਸੀ ਉਹੀ ਹੋਟਲ ਦੇ ਵਿੱਚ, ਉੱਥੇ ਮਿਲੇ ਸੀ।
ਅੱਛਾ ਜੀ। ਹੂੰ ਪੰਮੀ ਬਾਈ ਜੀ ਨਾਲ ਤੁਹਾਡਾ ਬਹੁਤ ਮੋਹ ਆ।
ਹਾਂ ਜੀ, ਪੰਮੀ ਬਾਈ ਜੀ ਨੇ ਮੈਨੂੰ ਪੜ੍ਹਾਇਆ ਲਿਖਾਇਆ, ਨੌਕਰੀ ਲਾਇਆ।
ਹੂੰ
ਮੈਂ ਬੜਾ ਦਿਹਾੜੀਦਾਰ ਸੀ, ਪੰਜ ਪੰਜ ਰੁਪਏ ਮਜ਼ਦੂਰੀ ਕਰਦਾ ਸੀ।
ਅੱਛਾ ਜੀ।
ਉਹਨੇ ਆਵਾਜ਼ ਨੂੰ ਸੁਣਿਆ, ਕਿਤੇ ਵਿਆਹ ਦਾ ਖਾਣੇ ਪ੍ਰੋਗਰਾਮ ਦਾ ਕਾਰਡ ਦੇਣ ਗਿਆ ਸੀ ਪੰਮੀ ਬਾਈ ਜੀ ਨੂੰ, ਉਹਨਾਂ ਨੇ ਵੀ ਉੱਥੇ ਆਉਣਾ ਸੀ। ਉੱਥੇ ਆਏ, ਉਹਨਾਂ ਨੇ ਮੈਨੂੰ ਸੁਣਿਆ। ਮੈਂ ਕਿਹਾ ਬਾਈ ਜੀ ਮੈਨੂੰ ਵੀ ਲੈ ਚੱਲਿਆ ਕਰੋ। ਕਹਿੰਦੇ ਆਵਾਜ਼ ਤੇਰੀ ਵਧੀਆ, ਚੱਲਿਆ ਕਰ ਤੂੰ ਵੀ। ਇੱਥੋਂ ਫਿਰ ਗੱਲ ਬਣ ਗਈ ਗਾਹਾਂ।
ਹੂੰ
ਮੈਂ ਹੋਰ ਬੜੇ ਬੰਦੇ ਲਵਾਏ, ਬੜੀਆਂ ਲੜਕੀਆਂ ਨੂੰ ਸਿਖਾਇਆ, ਬੜੀਆਂ ਲੜਕੀਆਂ ਗਰੁੱਪ 'ਚ ਲੈ ਕੇ ਆਏ, ਉਹਨਾਂ ਨਾਲ ਪੈਂਤੀ ਚਾਲੀ ਮੁਲਕਾਂ 'ਚ ਘੁੰਮੇ ਆ, ਉਹਨਾਂ ਨੇ ਘੁਮਾਇਆ ਬਾਈ ਜੀ ਨੇ।
ਅੱਛਾ ਜੀ। ਹੂੰ ਤੇ ਤੁਸੀਂ ਕੁੜੀ ਦੀ ਆਵਾਜ਼ 'ਚ ਵੀ ਬਹੁਤ ਸੋਹਣਾ ਗਾਉਂਦੇ ਹੋ।
ਹਾਂਜੀ, ਕਈ ਵਾਰੀ ਕੁੜੀ ਮਿਲਦੀ ਨਹੀਂ ਸੀ ਨਾ, ਫਿਰ ਮੇਰੀ ਆਵਾਜ਼ ਪਤਲੀ ਤੀ, ਬਾਈ ਕਹਿੰਦਾ ਤੂੰ ਹੀ ਗਾ ਦੇ ਯਾਰ।
ਹੂੰ
ਉਹ ਫਿਰ ਮੈਂ ਰਿਆਜ਼ ਰੂਜ ਕਰਕੇ ਮੈਂ ਹੀ ਗਾ ਦਿੰਦਾ ਸੀ।
ਤੇ ਮਾਈਕ ਤੇ ਡਾਇਰੈਕਟ ਖੜ ਕੇ ਆਡੀਅੰਸ ਦੇ ਸਾਹਮਣੇ ਤੁਸੀਂ ਕੁੜੀ ਦੀ ਆਵਾਜ਼ ਕੱਢਦੇ ਸੀਗੇ ਜਾਂ ਪਿੱਛੇ?
ਨਹੀਂ, ਥੋੜ੍ਹਾ ਜਿਹਾ ਫਿਰ ਮੇਰੇ ਮੂਹਰੇ ਚਿਮਟੇ ਵਾਲੇ ਹੋ ਜਾਂਦੇ ਸੀ, ਮੂਹਰੇ ਕੁੜੀ ਮਾਈਕ ਫੜ ਲੈਂਦੀ ਸੀ ਸਾਡੀ, ਉਹ ਪਤਾ ਨਹੀਂ ਸੀ ਲੱਗਦਾ।
ਅੱਛਾ ਜੀ।
ਇੱਕ ਵਾਰੀ ਜੱਸੀ ਗੁਰਦਾਸਪੁਰੀਆ ਕਹਿੰਦਾ ਯਾਰ ਬਹੁਤ ਸੁਰੀਲਾ ਗਾ ਰਹੀ ਹੈ ਕੁੜੀ, ਦੁਬਾਰੇ ਗਵਾਵਾ ਗਾਣਾ।
<laughs>
ਉਹ ਦੁਬਾਰੇ ਫੇਰ ਗਾਉਣਾ ਪਿਆ।
ਅੱਛਾ ਜੀ, ਉਹਨਾਂ ਨੂੰ ਪਤਾ।
ਲੁਧਿਆਣੇ ਵਿਆਹ ਸੀ, ਹਾਂ ਲੁਧਿਆਣੇ ਵਿਆਹ 'ਚ ਬਾਈ ਜੀ ਦਾ ਕਾੜਾ ਸੀ, ਉੱਥੇ ਫੇਰ ਉੱਦਾਂ ਹੀ ਗਾਉਣਾ ਪਿਆ।
ਓਕੇ।
ਉਹ ਤਾਂ ਮੁੰਡੇ ਥੋੜ੍ਹਾ ਮੂਹਰੇ ਖੜ੍ਹ ਜਾਂਦੇ ਸੀ, ਇਹ ਵੀ ਕੁੜੀ ਐਕਟਿੰਗ ਕਰਦੀ ਸੀ, ਅੱਛਾ ਲੱਗਦਾ ਸੀ।
ਤੇ ਕਿੰਨਾ ਸਮਾਂ ਹੋ ਗਿਆ ਤੁਹਾਡਾ ਗਾਇਕੀ ਦੇ ਵਿੱਚ?
ਮੈਂ ਪੰਜ ਛੇ ਸਾਲ ਦਾ ਗਾਣ ਲੱਗ ਗਿਆ ਸੀ ਜੀ।
ਅੱਛਾ ਜੀ, ਇੰਨਾ ਲੰਮਾ ਸਮਾਂ।
ਹਾਂ, ਸਤਵੰਜਾ ਸਾਲ ਦੀ, ਛਪੰਜਾ ਸਾਲ ਦੀ ਉਮਰ ਹੈ ਮੇਰੀ।
ਹੂੰ।
ਹਾਂਜੀ, ਬੜੇ ਲੋਕ
ਤੇ ਅੱਜ ਆਪਣੇ ਆਪ ਨੂੰ ਕਿੱਥੇ ਦੇਖਦੇ ਹੋ?
ਠੀਕ ਹੈ, ਵਧੀਆ, ਬਹੁਤ ਅੱਛਾ ਲੱਗਦਾ ਇੱਥੇ ਯੂਨੀਵਰਸਿਟੀ 'ਚ ਪੜ੍ਹਾ ਰਿਹਾ। ਪੰਮੀ ਬਾਈ ਦੀ ਦੇਣ ਆ ਸਾਰੀ।
ਹੂੰ।
ਪੰਮੀ ਬਾਈ ਜੀ ਨੇ ਪੜ੍ਹਾਇਆ, ਐਮ ਏ ਕਰਾਈ ਮਿਊਜ਼ਿਕ ਵੋਕਲ ਦੀ, ਐਮ ਫਿਲ ਕਰਾਈ, ਪੀ ਐਚ ਡੀ ਕਰਾਈ। ਤੇ ਮੈਨੂੰ ਪੁਲਿਸ ਚਲਵਾ ਰਹੇ ਸੀ ਪੰਮੀ ਬਾਈ ਜੀ। ਉਹ ਕਹਿੰਦੇ ਦੇਖ ਲਾ ਵੀ ਹੁਣ ਮੇਰੇ ਕੋਲ ਪਾਵਰ ਆ। ਮੈਂ ਕਿਹਾ ਬਾਈ ਮੈਂ ਲੱਗਣਾ ਨਹੀਂ, ਮੈਂ ਪੜ੍ਹਨਾ, ਸੰਗੀਤ 'ਚ ਡਾਕਟਰੀ ਕਰਨੀ ਹੈ।
ਹੂੰ। ਹੂੰ।
ਉਹ ਕਹਿੰਦੇ ਫਿਰ ਪੜ੍ਹ, ਜਿੰਨੇ ਮਰਜ਼ੀ ਪੈਸੇ ਲਾਏ। ਉਹਨਾਂ ਦਾ ਬਹੁਤ ਵੱਡਾ ਯੋਗਦਾਨ ਮੇਰੇ ਵਾਸਤੇ।
ਹੂੰ।
ਉਹਦੇ ਕਰਕੇ ਮੇਰੇ ਬੱਚੇ ਡੀ ਏ ਵੀ ਸਕੂਲਾਂ 'ਚ ਪੜ੍ਹਦੇ ਨੇ, ਮਹਿੰਗੇ ਸਕੂਲਾਂ 'ਚ। ਪੰਮੀ ਬਾਈ ਜੀ ਨੇ ਲਵਾਇਆ, ਇੱਥੇ ਹੁਣ ਨੌਕਰੀ ਹੈ, ਉਹਨਾਂ ਦੇ ਪਿਆਰ ਸਦਕਾ ਉਰੇ ਆਇਆ। ਯੂਨੀਵਰਸਿਟੀ 'ਚ ਲੱਗਣਾ ਬਹੁਤ ਔਖਾ ਹੈ। ਬਹੁਤ ਧੰਨਵਾਦੀ ਹਾਂ, ਸਾਰਾ ਪਰਿਵਾਰ ਸਾਡਾ ਰਿਣੀ ਆ ਉਹਨਾਂ ਦਾ।
ਹੂੰ।
ਮੈਂ ਆਪਣੇ ਪ੍ਰੋਗਰਾਮ ਛੱਡ ਕੇ ਲੱਖ ਲੱਖ ਰੁਪਏ ਦੇ ਪੰਮੀ ਬਾਈ ਨਾਲ ਜਾਂਦਾ, ਕਦੀ ਨਾ ਨਹੀਂ ਕੀਤੀ।
ਤੁਹਾਨੂੰ ਪੰਮੀ ਬਾਈ ਜੀ ਨਾਲ ਵੀ ਮੇਰੀ ਗੱਲ ਹੋਈ ਸੀ, ਉਹ ਕਹਿੰਦੇ ਚਾਲੀ ਸਾਲ ਹੋ ਗਏ ਤੁਸੀਂ ਲਗਾਤਾਰ ਉਹਨਾਂ ਦੇ ਨਾਲ ਹੋ।
ਹਾਂਜੀ ਹਾਂਜੀ, ਅਸੀਂ ਤਾਂ ਆਪਣੇ ਬਾਪ ਵਾਂਗ ਸਮਝਦੇ ਹਾਂ, ਪਿਤਾ ਵਾਂਗ ਸਮਝਦੇ ਹਾਂ।
ਹੂੰ। ਹੂੰ।
ਮੇਰੇ ਤੋਂ ਬਿਨਾਂ ਉਹ ਕਿਸੇ ਨੂੰ ਕੰਮ ਨਹੀਂ ਦਿੰਦੇ। ਲੇਡੀ ਸੰਗੀਤ ਦਾ ਤਾਂ ਮੇਰੀ ਬੇਟੀ ਜਾਂਦੀ ਹੈ ਗਾਣ।
ਅੱਛਾ ਜੀ।
ਹਾਂਜੀ, ਜੇ ਉਹਨਾਂ ਦਾ ਤਾਂ ਉਹਨਾਂ ਨਾਲ ਅਸੀਂ ਹੁੰਦੇ ਹੀ ਹਾਂ। ਮੈਂ ਕਦੀ ਹਾਰਮੋਨੀਅਮ ਤੇ, ਕਦੀ ਕੋਰਸ ਤੇ, ਕਦੀ ਪਿਆਨੋ ਤੇ, ਮਤਲਬ ਸਾਰਾ ਕਵਰ ਕਰਕੇ ਰੱਖਦੇ ਹਾਂ।
ਤੇ ਹਾਰਡੀ ਨਾਲ ਜੁੜੀ ਕੋਈ ਗੱਲ ਹੈ ਜਿਹੜੀ ਤੁਸੀਂ ਆਡੀਅੰਸ ਨੂੰ ਦੱਸਣਾ ਚਾਹੋ, ਉਹਨਾਂ ਦੀ ਮਿਹਨਤ ਕਿੰਨੀ ਕੁ ਸੀ?
ਹਾਂ, ਮੈਂ ਆਉਣੇ ਵਾਲੇ ਕਲਾਕਾਰਾਂ ਨੂੰ, ਸਾਡੇ ਪਿਆਰੇ ਬੱਚਿਆਂ ਨੂੰ, ਸਰੋਤਿਆਂ ਨੂੰ ਇਹੀ ਬੇਨਤੀ ਕਰੂੰਗਾ ਵੀ ਜਿਹਨੇ ਕਲਾਕਾਰ ਬਣਨਾ ਨਾ, ਉਹ ਸੰਗੀਤ ਸਿੱਖ ਕੇ ਬਣੇ। ਹੁਣ ਜੇ ਸਾਨੂੰ ਪਤਾ ਹੀ ਨਹੀਂ ਵੀ ਨੌ ਮਾਤਰਾ 'ਚ ਕਿਵੇਂ ਗਾਉਣਾ, ਸੱਤ ਮਾਤਰਾ 'ਚ ਕਿਵੇਂ ਗਾਉਣਾ, ਦੀਪ ਚੰਦੀ 'ਚ ਕਿਵੇਂ ਗਾਉਣਾ, ਰਾਗਾਂ ਦਾ, ਤਾਲਾਂ ਦਾ ਗਿਆਨ ਬਹੁਤ ਜ਼ਰੂਰੀ ਹੈ, ਸੁਰ ਸਾਧਨਾ ਬਹੁਤ ਜ਼ਰੂਰੀ ਹੈ।
ਹੂੰ। ਤੇ ਹੁਣ ਦੇ ਗਾਇਕਾਂ 'ਚ ਕੀ ਕਮੀ ਦੇਖ ਰਹੇ ਹੋ?
ਹੁਣ ਦੇ ਗਾਇਕਾਂ 'ਚ ਇਹ ਕਮੀ ਆ ਵੀ ਜਿਹਦੇ ਲਈ ਚੰਗਾ ਪੈਸਾ ਹੈ, ਉਹ ਕੰਪਿਊਟਰ ਲਵਾ ਕੇ ਗਾਣਾ ਸੁਰ 'ਚ ਕਰਕੇ ਗਾ ਜਾਂਦਾ, ਜਿਹੜਾ ਮਿਹਨਤੀ ਉਹ ਪਿੱਛੇ ਰਹਿ ਜਾਂਦਾ। ਇਹ ਹੈ।
ਤੇ ਤੁਸੀਂ ਹੁਣ ਦੇ ਗਾਇਕਾਂ ਨਾਲ ਵੀ ਕਦੀ ਗਾਇਆ ਕਿ ਸਿਰਫ?
ਹੁਣ ਦੇ ਗਾਇਕਾਂ ਨਾਲ ਕਾਫੀ ਮੇਰੇ ਚੇਲੇ ਆ, ਕਾਫੀ ਮੇਰੇ ਸ਼ਾਗਿਰਦ ਆ ਜਿਹੜੇ ਸਿੱਖਦੇ ਆ, ਕੋਈ ਪੁਲਿਸ 'ਚ ਹੈ, ਕੋਈ ਕਿਤੇ ਹੈ, ਕੋਈ ਸਟੂਡੈਂਟ ਹੈ, ਕੋਈ ਪੜ੍ਹਦਾ।
ਠੀਕ ਹੈ। ਤੇ ਤੁਹਾਡੇ ਕੋਲ ਇਸ ਯੂਨੀਵਰਸਿਟੀ ਦੇ ਵਿੱਚ ਕਿਹੜੇ ਕਿਹੜੇ ਗਾਇਕ ਪੜ੍ਹ ਕੇ ਗਏ ਤੁਹਾਡੇ ਕੋਲ?
ਇੱਥੇ ਬਹੁਤ ਪੜ੍ਹ ਕੇ ਗਏ ਜੀ।
ਹੂੰ।
ਸਾਡੇ ਵੱਡੇ ਜਿਹੜੇ ਗੁਰੂ ਹੈ ਸਾਰੇ, ਡਾਕਟਰ ਯਸ਼ਪਾਲ ਸ਼ਰਮਾ, ਡਾਕਟਰ ਨਵੇਦਿਤਾ ਸਿੰਘ, ਹਾਂਜੀ, ਡਾਕਟਰ ਲੰਕਾਰ ਸਿੰਘ, ਇਹ ਸਾਰੇ ਨਾ ਸਾਡੇ ਵੱਡੇ ਗੁਰੂ ਹੈ, ਹੈ ਨਾ ਜੀ। ਡਾਕਟਰ ਜੋਤੀ ਸ਼ਰਮਾ, ਇਹ ਸਾਰੇ ਨਾ ਸੰਗੀਤ ਦੇ ਗੁਰੂ ਹੈ। ਗੁਰਪਿੰਦਰ ਹਾਂਡਾ ਇੱਥੇ ਪੜ੍ਹ ਕੇ ਗਈ, ਕੁਲਵਿੰਦਰ ਬਿੱਲਾ, ਕਨਵਰ ਗਰੇਵਾਲ, ਹੋਰ ਕਾਫੀ ਸਿੰਗਰ, ਫੀਮੇਲ ਸਿੰਗਰ ਪੜ੍ਹ ਕੇ ਗਏ ਨੇ ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚ ਸੈੱਟ ਹੈਗੇ। ਪੰਮੀ ਬਾਈ ਦੀ ਇਹ ਖਾਸੀਅਤ ਹੈ ਵੀ ਉਹ ਅਮੀਰਾਂ ਦੀ ਜਗ੍ਹਾ ਗਰੀਬਾਂ ਦੇ ਪਰਿਵਾਰਾਂ 'ਚ ਵਿਆਹਾਂ 'ਚ ਜਾ ਕੇ ਬਹੁਤ ਖੁਸ਼ ਹੁੰਦਾ।
ਹੂੰ।
ਮੇਰੇ ਵਿਆਹ ਤੇ ਮੇਰਠ ਗਏ ਸੀ ਉਹ, ਐਡਾ ਵੱਡਾ ਇੱਕ ਪ੍ਰੋਗਰਾਮ ਛੱਡ ਕੇ ਨਾ, ਯੂਪੀ ਦੇ ਵਿੱਚ ਮੇਰੇ ਸਹੁਰੇ ਆ, ਉੱਥੇ ਗਏ ਸੀ ਮੇਰੇ ਵਿਆਹ 'ਚ, ਇੱਥੇ ਪ੍ਰੋਗਰਾਮ ਛੱਡ ਕੇ।
ਹੂੰ।
ਹਾਂ, ਇੱਥੇ ਹਰਜੀਤ ਗੁੱਡੂ ਦਾ ਉਸ ਦਿਨ ਵਿਆਹ ਸੀ, ਤੇ ਉਹਨਾਂ ਨੂੰ ਕਹਿ ਕੇ ਵੀ ਮੇਰੇ ਆਪਣੇ ਚੇਲੇ ਦਾ ਭਾਈ ਵਿਆਹ ਏ, ਵੀ ਮੈਂ ਉੱਥੇ ਚੱਲਿਆ, ਮੈਂ ਤਾਂ ਮੇਰਠ ਚੱਲਿਆ।
ਮੈਨੂੰ ਇਹ ਲੱਗਦਾ ਹੁੰਦਾ ਕਿ ਜਦੋਂ ਕੋਈ ਵੀ ਗਾਇਕ ਨਾ ਸਕਸੈਸਫੁਲ ਹੁੰਦਾ ਆ, Superstar ਬਣ ਗਿਆ, ਜਿੱਦਾਂ ਆਪਾਂ ਹਾਰਡੀ ਦੀ ਗੱਲ ਕਰ ਰਹੇ ਹਾਂ, ਉਹ ਸਕਸੈਸਫੁਲ ਨੇ, ਹਨਾ, ਉਹ ਅੱਜ ਉਸ ਬੁਲੰਦੀ ਤੇ ਹੈ ਕਿ ਉਹਨਾਂ ਨੂੰ ਹਰ ਕੋਈ ਜਾਣਦਾ, ਪਰ ਉਹਨਾਂ ਨੂੰ ਸਿਖਾਉਣ ਵਾਲਿਆਂ ਨੂੰ ਕੋਈ ਨਹੀਂ ਜਾਣਦਾ, ਹਨਾ, ਭਾਵੇਂ ਕਿ ਤੁਹਾਡੀ ਸਟਰਗਲ ਬਹੁਤ ਲੰਬੀ ਹੈ।
ਹੂੰ ਜੀ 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 ਹਾਂ ਹਾਂ, ਇਹ ਤੁਸੀਂ ਉਪਰਾਲਾ ਕੀਤਾ ਬਹੁਤ ਵੱਡਾ।
ਹੂੰ
ਇਹ ਮਿਲਾਨ ਦਾ ਹੁਣ ਜਿਹੜਾ ਦੇਖੇਗਾ ਉਹ ਤਾਂ ਵੱਡੀ ਗੱਲ ਕਰੇਗਾ ਵੀ ਹਾਂ, Hardy Sandhu as a artist ਬਹੁਤ ਅੱਛਾ ਇਨਸਾਨ ਹੈ, ਬਹੁਤ ਹੀ ਵਧੀਆ ਬੰਦਾ ਹੈ।
ਹੂੰ ਤੁਹਾਨੂੰ ਲੱਗਦਾ ਕਿ ਇਹ ਵੀ ਇੱਕ ਬੜਾ ਵੱਡਾ ਫਰਕ ਪਿਆ ਕਿ ਹਰ ਕੋਈ ਅੱਜ ਦੇ ਟਾਈਮ 'ਚ ਨਾ ਬੜੀ ਜਲਦੀ ਚੇਂਜ ਕਰਦਾ ਹੈ, ਕਿਉਂਕਿ ਉਹ ਇੱਕ ਕਾਹਲ ਹੁੰਦੀ ਹੈ ਜਲਦੀ ਗਰੋ ਕਰਨ ਦੀ ਕਾਹਲ, ਉਹ ਭਾਵੇਂ ਕੋਈ ਪ੍ਰਾਈਵੇਟ ਜੌਬ ਆ, ਭਾਵੇਂ ਸੰਗੀਤ ਆ, ਕਿਸੇ ਵੀ ਚੀਜ਼ ਦੇ ਵਿੱਚ ਹਰੇਕ ਨੂੰ ਕਾਹਲ ਆ ਜਲਦੀ Superstar ਬਣਨ ਦੀ।
ਹਾਂ ਹਾਂਜੀ ਹਾਂਜੀ, ਬਹੁਤ। ਹੂੰ ਸੰਗੀਤ ਵਾਲਾ ਇਹ ਲੱਡੂ ਹੈ, ਐਡਾ ਜਲਦੀ ਨਹੀਂ ਮਿਲਦਾ, ਇਹ ਲੱਡੂ ਔਖਾ ਪੈਂਦਾ ਮਿਲਦਾ ਥੋੜ੍ਹਾ ਜਿਹਾ ਨਾ, ਕਿਉਂ ਐ ਸਾਧਨਾ ਸਵੇਰੇ ਰੋਜ਼ ਸਾਧਨਾ, ਥੋੜਾ ਛੋਟਾ ਕਣ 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 ਨਾਲ ਇੰਨਾ ਇਕੱਠਾ ਕਰਨਾ, ਫੇਰ ਕਿਤੇ ਗੱਲ ਬਣਦੀ।
ਹੂੰ
ਹਵਾ ਦਾ ਮਾਮਲਾ, ਮਾੜੀ ਜਿਹੀ ਹਵਾ ਘੱਟ ਵੱਧ ਰਹਿ ਜੇ ਬੇਸੁਰਾ ਹੋ ਜਾਂਦਾ, ਦੁਨੀਆ ਕਹਿੰਦੀ ਵੀ ਕੁਛ ਨਹੀਂ। ਸੁ ਸੁੱਚਾ ਸੁਰ ਪਾਉਣ ਵਾਸਤੇ ਨਾ ਬੜੀ ਸਾਧਨਾ ਕਰਨੀ ਪੈਂਦੀ ਹੈ, ਤਪੱਸਿਆ ਕਰਨੀ ਪੈਂਦੀ ਹੈ ਬੜੀ।
ਸੋ ਗੱਲਬਾਤ ਕਰਨ ਲਈ ਸ਼ੁਕਰੀਆ ਸਰ, thank you so much.
ਜੀ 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 ਮੈਡਮ, ਧੰਨਵਾਦ ਤੁਹਾਡਾ, ਤੁਸੀਂ ਮਾਣ ਕੀਤਾ, ਆਏ ਹੋ ਚੱਲ ਕੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡੇ ਸਾਰੇ ਨਾਲ ਵੀਰਾਂ ਭਰਾਵਾਂ ਦਾ ਜਿਹੜੇ ਨਾਲ ਆਏ ਨੇ।
ਉਮੀਦ ਕਰਦੇ ਹਾਂ ਹਾਰਡੀ ਦੇ ਫੈਨਸ ਵੀ, ਜਿਹੜੇ ਉਹਨਾਂ ਦੀ ਆਵਾਜ਼ ਦੇ ਫੈਨ ਨੇ, ਉਹ ਵੀ ਇਹ ਵੀਡੀਓ ਨੂੰ ਜ਼ਰੂਰ ਦੇਖਣਗੇ ਤੇ ਜ਼ਰੂਰ ਪਸੰਦ ਕਰਨਗੇ ਕਿ ਹਾਰਡੀ ਦੀ ਆਵਾਜ਼ ਪਿੱਛੇ ਕਿਹਨਾਂ ਦਾ ਹੱਥ ਆ, ਉਹਨਾਂ ਦੇ ਸੁਰਾਂ ਪਿੱਛੇ ਕਿਹਨਾਂ ਦਾ ਹੱਥ।
ਜੀ ਜੀ ਜੀ, ਬਿਲਕੁਲ ਬਿਲਕੁਲ ਜੀ।
ਸੋ ਗੱਲਬਾਤ ਕਰਨ ਲਈ ਸ਼ੁਕਰੀਆ ਸਰ। ਸੋ ਇਹ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਸ਼ੇਅਰ ਜ਼ਰੂਰ ਕਰਿਓ। ਨੈਕਸਟ ਟਾਈਮ ਫਿਰ ਅੱਛੀ ਪਰਸਨੈਲਿਟੀ ਨਾਲ ਰੂਬਰੂ ਕਰਵਾਵਾਂਗੇ, ਤਦ ਤੱਕ ਲਈ ਧੰਨਵਾਦ।